ਕਹਿੰਦੇ ਗੇਟਵੇ ਆਫ ਇੰਡੀਆ, ਜਿਹਨੂੰ ਦਰਾਏ ਖੈਬਰ ਕਿਹਾ ਜਾਂਦਾ, ਉਹ ਇਲਾਕੇ ਨੂੰ ਅੱਜ ਤੱਕ ਕੋਈ ਜਿੱਤ ਹੀ ਨਹੀਂ ਸਕਿਆ ਸੀ। ਉਹਨੂੰ ਜਿੱਤਣ ਵਾਲਾ ਕੇਵਲ ਇੱਕੋ ਹੀ ਮਰਦ ਹੋਇਆ, ਉਹ Sardar hari singh nalwa। ਹੁਣ ਇਹ ਬਾਨੋ ਅੰਦਰ ਜਾਂਦੀ ਹੈ, ਸੋਚ ਕੇ ਆਈ ਹੈ ਕਿ ਮੈਂ ਕਿਸੇ ਤਰੀਕੇ ਦੇ ਨਾਲ ਜਿਹਨੇ ਮੇਰਾ ਪਤੀ ਗੁੱਲ ਖਾਂ ਵੀ ਦਬਾ ਲਿਆ, ਉਹਨੂੰ ਮੈਂ ਬਦਨਾਮ ਕਰਨਾ ਹੈ। ਆ ਕੇ ਕਹਿੰਦੀ ਹੈ, ਸਰਦਾਰ ਸਾਹਿਬ, ਮੈਂ ਤੁਹਾਡੀ ਬਹਾਦਰੀ ਦੇ ਬੜੇ ਕਿੱਸੇ ਸੁਣੇ ਨੇ, ਤੁਹਾਡੇ ਤੋਂ ਆਪਣੀ ਕੁੱਖ ਦੇ ਵਿੱਚ ਇੱਕ ਬੱਚਾ ਲੈਣਾ ਚਾਹੁੰਦੀ ਆ ਜਿਹੜਾ ਤੁਹਾਡੇ ਵਰਗਾ ਮਰਦ ਹੋਵੇ, ਸੂਰਮਾ ਹੋਵੇ, ਬਹਾਦਰ ਹੋਵੇ। ਹੁਣ ਜਾਂਦੀ ਜਾਂਦੀ ਗੇਟ ਤੇ ਕਹਿੰਦੀ ਹੈ, ਕਹਿੰਦੀ ਮੈਂ ਸੁਣਿਆ ਸੀ ਕਿ ਗੁਰੂ ਨਾਨਕ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ, ਪਰ ਮੈਂ ਅੱਜ ਖਾਲੀ ਜਾ ਰਹੀ ਹਾਂ। ਕਹਿੰਦੇ ਗੇਟਵੇ ਆਫ ਇੰਡੀਆ, ਜਿਹਨੂੰ ਦਰਾਏ ਖੈਬਰ ਕਿਹਾ ਜਾਂਦਾ, ਉਹ ਇਲਾਕੇ ਨੂੰ ਅੱਜ ਤੱਕ ਕੋਈ ਜਿੱਤ ਹੀ ਨਹੀਂ ਸਕਿਆ ਸੀ। ਉਹਨੂੰ ਜਿੱਤਣ ਵਾਲਾ ਕੇਵਲ ਇੱਕੋ ਹੀ ਮਰਦ ਹੋਇਆ, ਉਹ Sardar hari singh nalwa ਹੋਇਆ। ਦੁਨੀਆ ਦਾ ਸਭ ਤੋਂ ਮਹਾਨ ਜਰਨੈਲ ਉਹ ਨੌਜਵਾਨ ਵੀਰੋ ਤੁਹਾਡੇ ਹਿੱਸੇ ਹੈ, ਤੁਹਾਡੇ ਪੁਰਖਿਆਂ 'ਚ ਹੋਇਆ, ਤੁਹਾਡੇ ਵੱਡੇ ਵਡੇਰਿਆਂ 'ਚ ਹੋਇਆ। ਤੇ ਉਹਦਾ ਕਿਰਦਾਰ ਸੁਣਿਓ ਕਿੱਦਾਂ ਦਾ ਸੀ। ਕਹਿੰਦੇ ਜਦੋਂ Jamrod ਦੇ ਇਲਾਕੇ ਦੇ ਵਿੱਚ ਗਿਆ ਨਾ Sardar hari singh nalwa, ਇਹ Jamrod ਦੇ ਇਲਾਕੇ ਦੇ ਵਿੱਚ ਪਹੁੰਚਿਆ ਤੇ Jamrod ਦੇ ਇਲਾਕੇ ਦੇ ਵਿੱਚ ਇੱਕ ਬੜਾ ਤਕੜਾ ਜਰਨੈਲ ਰਹਿੰਦਾ ਸੀ, ਜਿਸ ਜਰਨੈਲ ਦਾ ਨਾਂ ਹੈ ਗੁੱਲ ਖਾਂ। ਤੇ ਉਹਦਾ ਕੁਛ ਟਾਈਮ ਪਹਿਲਾਂ ਨਿਕਾਹ ਹੋਇਆ, ਵਿਆਹ ਹੋਇਆ ਬੀਬੀ ਬਾਨੋ ਦੇ ਨਾਲ। ਇਤਿਹਾਸ ਵਿੱਚ ਜ਼ਿਕਰ ਆਉਂਦਾ ਉਸ ਬੀਬੀ ਦਾ ਜਿਹਦਾ ਨਾਂ ਹੈ ਬੀਬੀ ਬਾਨੋ। ਉਹ ਬੀਬੀ ਬਾਨੋ ਨੇ ਗੁੱਲ ਖਾਂ ਦੇ ਨਾਲ ਵਿਆਹ ਇਸ ਕਰਕੇ ਕਰਵਾਇਆ ਸੀ ਕਿ ਉਹ ਇੰਨਾ ਮਹਾਨ ਜਰਨੈਲ ਸੀ, ਵੱਡੇ ਵੱਡੇ ਪਹਾੜ ਵੀ ਉਹਦੇ ਅੱਗੇ ਗੋਡੇ ਟੇਕਦੇ ਸੀ। ਇਹ ਗੁੱਲ ਖਾਂ ਭੱਜਿਆ ਭੱਜਿਆ ਆਪਣੇ ਘਰੇ ਆਇਆ, ਆਪਣੀ ਘਰਵਾਲੀ ਨੂੰ ਬੀਬੀ ਬਾਨੋ ਨੂੰ ਕਹਿੰਦਾ, ਚੱਲ ਆਪਣਾ ਸਮਾਨ ਚੱਕ ਲੈ, ਆਪਾਂ ਇਹ ਇਲਾਕਾ ਛੱਡ ਕੇ ਜਾਣਾ ਹੈ। ਉਹ ਪੁੱਛਦੀ ਹੈ ਕਿੱਧਰ ਜਾਣਾ? ਕਹਿੰਦਾ ਇੱਥੇ Hari singh nalwa ਆ ਗਿਆ, ਉਹਨੇ Jamrod ਜਿੱਤ ਲਈ ਹੈ, ਹੁਣ ਨਹੀਂ ਆਪਾਂ ਇੱਥੇ ਰਵਾਂਗੇ। ਉਹ ਕਹਿੰਦੀ ਕਿਉਂ ਨਹੀਂ ਰਹਿਣਾ, ਮੈਂ ਤਾਂ ਤੇਰੇ ਨਾਲ ਵਿਆਹ ਹੀ ਇਸ ਕਰਕੇ ਕਰਵਾਇਆ ਕਿ ਤੂੰ ਬੜਾ ਮਹਾਨ ਜਰਨੈਲ ਹੈ। ਮੈਂ ਤਾਂ ਤੇਰੇ ਨਾਲ ਵਿਆਹ ਹੀ ਇਸ ਗੱਲ ਤੇ ਕਰਵਾਇਆ ਕਿ ਤੂੰ ਕਿਸੇ ਤੋਂ ਡਰਦਾ ਨਹੀਂ, ਤੂੰ ਕਿਸੇ ਅੱਗੇ ਝੁਕਦਾ ਹੀ ਨਹੀਂ। ਐਡੀ ਕੀ ਆਫਤ ਆ ਗਈ, ਐਡਾ ਕਿਹੜਾ Hari singh nalwa ਆ ਗਿਆ ਜਿਹਦੇ ਤੋਂ ਤੂੰ ਡਰ ਰਿਹਾ? ਉਹ ਕਹਿੰਦਾ ਹੋਰ ਨਹੀਂ ਮੈਂ ਕਿਸੇ ਤੋਂ ਡਰਦਾ, ਪਹਾੜਾਂ ਪਹੂੜਾਂ ਨਾਲ ਵੀ ਮੈਂ ਮੱਥੇ ਲਾ ਲਾਂਗਾ, ਦੁਨੀਆ ਨਾਲ ਵੀ ਮੈਂ ਮੱਥੇ ਲਾ ਲਾਂਗਾ, ਪਰ Hari Singh ਨਲੂਏ ਅੱਗੇ ਮੈਂ ਨਹੀਂ ਖੜ ਸਕਦਾ। ਹੁਣ ਜਦੋਂ ਗੁੱਲ ਖਾਂ ਨੇ ਇੰਨੀ ਗੱਲ ਸੁਣੀ ਨਾ, ਬੀਬੀ ਬਾਨੋ ਨੇ ਸੁਣੀ, ਇਹ ਕਹਿੰਦੀ ਕੁਝ ਸਮਾਂ ਰੁਕ, ਮੈਂ ਦੇਖਣਾ ਉਹ ਜਰਨੈਲ ਨੂੰ, ਕੌਣ ਹੈ ਉਹ। ਇਹਨਾਂ ਇੱਕ ਘਾੜਤ ਘੜ ਕੇ ਸਰਦਾਰ ਹਰੀ ਸਿੰਘ ਨਲੂਏ ਨੂੰ ਬਦਨਾਮ ਕਰਨ ਵਾਸਤੇ ਬੀਬੀ ਬਾਨੋ ਆਪਣੇ ਘਰ ਤੋਂ ਚੱਲੀ ਹੈ। ਜਿਸ ਥਾਂ ਤੇ ਸਿੱਖ ਜਰਨੈਲਾਂ ਦੇ ਤੰਬੂ ਲੱਗੇ ਨੇ, ਸਰਦਾਰ ਹਰੀ ਸਿੰਘ ਨਲੂਏ ਦਾ ਤੰਬੂ ਲੱਗਿਆ ਨਾ, ਇਹ ਬੀਬੀ ਬਾਨੋ ਉਸ ਪਾਸੇ ਨੂੰ ਆ ਗਈ ਹੈ, ਤੰਬੂਆਂ ਦੇ ਨੇੜੇ ਆਈ ਜਾਂਦੀ ਹੈ। ਤੇ ਸਿੱਖ ਫੌਜੀਆਂ ਨੇ, ਸਿਪਾਹੀਆਂ ਨੇ ਪੁੱਛਿਆ, ਕਹਿੰਦੇ ਹਾਂ ਬੀਬਾ ਕਿੱਧਰ ਆਉਣੀ ਹੈ, ਅੱਧੀ ਰਾਤ ਦਾ ਸਮਾਂ ਹੈ। ਕਹਿੰਦੀ ਮੈਂ ਸਰਦਾਰ ਹਰੀ ਸਿੰਘ ਨਲੂਏ ਨੂੰ ਮਿਲਣਾ, ਮੈਂ ਸਰਦਾਰ ਹਰੀ ਸਿੰਘ ਨਲੂਏ ਨੂੰ ਮਿਲਣਾ। ਉਹ ਕਹਿੰਦੇ ਇਸ ਵੇਲੇ ਸਰਦਾਰ ਸਾਹਿਬ ਨਹੀਂ ਮਿਲਣਗੇ, ਉਹ ਆਰਾਮ ਕਰਦੇ ਆ। ਇਹ ਬਾਨੋ ਜਿੱਦ ਕਰਦੀ ਪਈ ਹੈ, ਵਾਰ-ਵਾਰ ਜਿੱਦ ਕਰਦੀ ਪਈ ਹੈ। ਵਾਰ-ਵਾਰ ਜਿੱਦ ਕਰਨ ਦੇ ਬਾਵਜੂਦ ਸਿੱਖ ਜਾਂਦੇ ਨੇ ਅੰਦਰ ਤੇ ਸਰਦਾਰ ਹਰੀ ਸਿੰਘ ਨਲੂਏ ਨੂੰ ਕਹਿੰਦੇ ਨੇ ਇੱਕ ਬੀਬੀ ਆਈ ਹੈ, ਬਹੁਤ ਜਿੱਦ ਕਰਦੀ ਹੈ ਤੁਹਾਨੂੰ ਮਿਲਣ ਦੀ। ਉਹ ਕਹਿੰਦੇ ਭੇਜ ਦਿਓ। ਹੁਣ ਇਹ ਬਾਨੋ ਅੰਦਰ ਜਾਂਦੀ ਹੈ, ਸੋਚ ਕੇ ਆਈ ਹੈ ਕਿ ਮੈਂ ਕਿਸੇ ਤਰੀਕੇ ਦੇ ਨਾਲ ਜਿਹਨੇ ਮੇਰਾ ਪਤੀ ਗੁੱਲ ਖਾਂ ਵੀ ਦਬਾ ਲਿਆ, ਉਹਨੂੰ ਮੈਂ ਬਦਨਾਮ ਕਰਨਾ ਹੈ। ਇਹ ਆ ਕੇ ਸਾਹਮਣੇ ਖੜੀ ਹੋ ਗਈ। ਸਰਦਾਰ ਹਰੀ ਸਿੰਘ ਨਲੂਏ ਦੀ ਉਮਰ ਹੈ 42 ਸਾਲ ਦੀ ਤੇ ਇਹ ਬੀਬੀ ਬਾਨੋ ਦੀ ਉਮਰ ਹੈ 20 ਕੁ ਸਾਲ ਦੀ। ਆ ਕੇ ਕਹਿੰਦੀ ਹੈ, ਸਰਦਾਰ ਸਾਹਿਬ ਮੈਂ ਤੁਹਾਡੀ ਬਹਾਦਰੀ ਦੇ ਬੜੇ ਕਿੱਸੇ ਸੁਣੇ ਨੇ, ਮੈਂ ਨਾ ਤੁਹਾਡੇ ਨਾਲ ਨਿਕਾਹ ਕਰਾਉਣਾ ਚਾਹੁੰਦੀ ਹਾਂ, ਵਿਆਹ ਕਰਾਉਣਾ ਚਾਹੁੰਦੀ ਹਾਂ, ਮੈਂ ਤੁਹਾਡੇ ਤੋਂ ਆਪਣੀ ਕੁੱਖ ਦੇ ਵਿੱਚ ਇੱਕ ਬੱਚਾ ਲੈਣਾ ਚਾਹੁੰਦੀ ਹਾਂ ਜਿਹੜਾ ਤੁਹਾਡੇ ਵਰਗਾ ਮਰਦ ਹੋਵੇ, ਸੂਰਮਾ ਹੋਵੇ, ਬਹਾਦਰ ਹੋਵੇ। ਜਦੋਂ ਇੰਨੀ ਗੱਲ ਸੁਣੀ ਨਾ ਸਰਦਾਰ ਹਰੀ ਸਿੰਘ ਨੇ ਇੱਕਦਮ ਬੈਠਾ ਬੈਠਾ ਖੜਾ ਹੋ ਗਿਆ, ਚਿਹਰਾ ਲਾਲ ਹੋ ਗਿਆ। ਇੱਕਦਮ ਉਹ ਬੀਬੀ ਬਾਨੋ ਨੂੰ ਬੋਲਿਆ, ਤੈਨੂੰ ਪਤਾ ਤੂੰ ਹੋਸ਼ 'ਚ ਹੈ, ਤੂੰ ਕੀ ਗੱਲ ਕਰ ਰਹੀ ਹੈ? ਮੈਂ ਕਲਗੀਧਰ ਦਾ ਸਿੰਘ ਹਾਂ, ਮੇਰੇ ਗੁਰੂ ਦਾ ਹੁਕਮ ਹੈ, ਮੈਂ ਕਿਸੇ ਪਰਾਈ ਇਸਤਰੀ ਵੱਲ ਵੇਖ ਵੀ ਨਹੀਂ ਸਕਦਾ, ਤੂੰ ਗੱਲਾਂ ਕਿਹੜੀਆਂ ਕਰ ਰਹੀ ਹੈ? ਹੁਣ ਕਿਰਦਾਰ ਸੁਣਿਓ ਜੀ ਸਾਡੇ ਪੁਰਖਿਆਂ ਦਾ, ਦੁਨੀਆ ਦੇ ਮਹਾਨ ਜਰਨੈਲ ਦਾ ਕਿਰਦਾਰ ਕੀ ਹੈ। ਲਾਲ ਪੀਲਾ ਹੋਇਆ ਸਰਦਾਰ ਹਰੀ ਸਿੰਘ ਕਹਿੰਦਾ ਤੂੰ ਬੋਲ ਕੀ ਰਹੀ ਹੈ, ਤੈਨੂੰ ਇਸ ਗੱਲ ਬਾਰੇ ਪਤਾ ਹੈ? ਜਦੋਂ ਇੰਨੀ ਗੱਲ ਆਖੀ, ਲਾਲ ਪੀਲਾ ਹੋਇਆ, ਵਾਰ-ਵਾਰ ਕਹਿੰਦੀ ਹੈ ਉਹ ਕਿ ਮੈਂ ਨਿਕਾਹ ਕਰਾਉਣਾ। ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾ ਸਕਦਾ, ਮੈਂ ਗੁਰੂ ਦਾ ਸਿੱਖ ਹਾਂ, ਮੇਰੇ ਗੁਰੂ ਦਾ ਹੁਕਮ ਹੈ, ਮੈਂ ਤੱਕ ਵੀ ਨਹੀਂ ਸਕਦਾ। ਵਾਰ-ਵਾਰ ਜਦੋਂ ਬੀਬੀ ਨਾ ਹਟੀ ਨਾ, ਸਰਦਾਰ ਹਰੀ ਸਿੰਘ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਇਹਨੂੰ ਬਾਹਰ ਲੈ ਜਾਓ ਤੇ ਤੋਰ ਦਿਓ। ਹੁਣ ਜਦੋਂ ਸਿਪਾਹੀ ਬਾਹਰ ਲੈ ਕੇ ਜਾਂਦੇ ਪਏ ਨੇ ਨਾ, ਜਦੋਂ ਤੰਬੂ ਦੇ ਗੇਟ ਤੇ ਬੀਬੀ ਬਾਨੋ ਪਹੁੰਚੀ ਹੈ, ਉਹਨੂੰ ਗੇਟ ਤੋਂ ਬਾਹਰ ਕਰਦੇ ਪਏ ਨੇ। ਗੱਲ ਕੀ ਹੋਈ ਜੀ?
ਬੀਬੀ ਬਾਨੋ ਦੇ ਜ਼ਬਾਨ ਦੇ ਵਿੱਚੋਂ ਲਫ਼ਜ਼ ਨਿਕਲੇ ਨੇ ਕੀ? ਕਹਿੰਦੀ, ਮੈਂ ਸੁਣਿਆ ਸੀ ਕਿ ਗੁਰੂ ਨਾਨਕ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ। ਹੁਣ ਜਾਂਦੀ ਜਾਂਦੀ ਗੇਟ ਤੇ ਕਹਿੰਦੀ ਹੈ, ਕਹਿੰਦੀ, ਮੈਂ ਸੁਣਿਆ ਸੀ ਕਿ ਗੁਰੂ ਨਾਨਕ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ, ਪਰ ਮੈਂ ਅੱਜ ਖਾਲੀ ਜਾ ਰਹੀ ਹਾਂ। ਅੱਜ ਮੈਂ ਕੁਛ ਉਮੀਦ ਲੈ ਕੇ ਆਈ ਸੀ, ਪਰ ਅੱਜ ਮੈਂ ਗੁਰੂ ਨਾਨਕ ਦੇ ਘਰੋਂ ਖਾਲੀ ਜਾਂਦੀ ਪਈ ਹਾਂ। ਜਦੋਂ ਇਹ ਬੋਲ ਸਰਦਾਰ ਹਰੀ ਸਿੰਘ ਨਲੂਏ ਦੇ ਕੰਨਾਂ ਦੇ ਵਿੱਚ ਪਏ ਨਾ ਕਿ ਮੈਂ ਗੁਰੂ ਨਾਨਕ ਦੇ ਘਰੋਂ ਖਾਲੀ ਜਾ ਰਹੀ ਹਾਂ, ਸਰਦਾਰ ਹਰੀ ਸਿੰਘ ਨੇ ਆਖਿਆ ਆਪਣੇ ਸਿਪਾਹੀਆਂ ਨੂੰ, ਬੀਬੀ ਵਾਪਸ ਲੈ ਕੇ ਆਓ, ਇਹਨੂੰ ਬੁਲਾਓ। ਹੁਣ ਬੀਬੀ ਬਾਨੋ ਨੂੰ ਵਾਪਸ ਬੁਲਾਇਆ ਗਿਆ, ਸਾਹਮਣੇ ਖੜੀ ਹੈ। ਭੈਣੋ, ਯਾਦ ਰੱਖਿਓ ਮਰਦ ਦਾ ਜੀਵਨ ਕਿਦਾਂ ਦਾ ਸੀ। ਨੌਜਵਾਨ ਵੀਰੋ, ਇੱਕ ਵਾਰੀ ਸੁਰਤ ਉੱਚੀ ਕਰਕੇ ਤੱਕਿਓ, ਜਰਨੈਲ, ਇੰਨਾ ਮਹਾਨ ਜਰਨੈਲ ਤੇ ਉਹਦਾ ਜੀਵਨ ਕਿਦਾਂ ਦਾ ਸੀ। ਧਰਤੀ ਤੇ ਆਪਣੇ ਗੋਡੇ ਲਾ ਲਏ ਨੇ ਸਰਦਾਰ ਹਰੀ ਸਿੰਘ ਨਲੂਏ ਨੇ। ਸਰਦਾਰ ਹਰੀ ਸਿੰਘ ਦੀ ਉਮਰ ਹੈ 42 ਸਾਲ, ਧਰਤੀ ਤੇ ਗੋਡੇ ਲਾ ਲਏ ਨੇ ਤੇ ਬੀਬੀ ਬਾਨੋ ਦੀ ਉਮਰ ਹੈ 20 ਸਾਲ। ਉਹਦੇ ਅੱਗੇ ਗੋਡੇ ਟੇਕ ਕੇ ਖੜ ਕੇ ਕਹਿੰਦਾ, ਤੂੰ ਆਈ ਐ ਨਾ ਕੁਛ ਉਮੀਦ ਲੈ ਕੇ, ਤੈਨੂੰ ਹਰੀ ਸਿੰਘ ਨਲੂਏ ਵਰਗਾ ਪੁੱਤ ਚਾਹੀਦਾ। ਲੈ ਬੀਬੀ ਬਾਨੋ, ਅੱਜ ਤੋਂ ਬਾਅਦ ਮੈਂ ਤੇਰਾ ਪੁੱਤ ਐ ਤੇ ਤੂੰ ਮੇਰੀ ਮਾਂ ਐ। ਆ ਕਿਰਦਾਰ ਸੀ ਸਰਦਾਰ ਹਰੀ ਸਿੰਘ ਨਲੂਏ ਦਾ। ਕਹਿੰਦਾ, ਅੱਜ ਤੋਂ ਬਾਅਦ ਮੈਂ ਤੇਰਾ ਪੁੱਤ ਤੇ ਤੂੰ ਮੇਰੀ ਮਾਂ। 20 ਸਾਲ ਦੀ ਬੀਬੀ ਬਾਨੋ ਮਾਂ ਤੇ 42 ਸਾਲ ਦਾ ਹਰੀ ਸਿੰਘ nalwa ਉਹਦਾ ਪੁੱਤ ਬਣ ਗਿਆ, ਪਰ ਕਿਰਦਾਰ ਤੋਂ ਥਿੜਕਿਆ ਨਹੀਂ। ਉਹ ਮਹਾਨ ਜਰਨੈਲ, ਸਾਡੇ ਯੋਧਿਆਂ ਦਾ ਇਤਿਹਾਸ ਹੈ ਜੀ ਇਹ। ਸਾਡੇ ਵੱਡੇ ਵਡੇਰਿਆਂ ਇਦਾਂ ਦੇ ਸਨ, ਸਾਡਾ ਪਿਛੋਕੜ ਹੈ ਇਹ। ਐਵੇਂ ਨਹੀਂ ਮਹਾਨ ਜਰਨੈਲ ਕਾਬਲ ਕੰਧਾਰ ਤੱਕ ਖਾਲਸੇ ਰਾਜ ਨੂੰ ਪਹੁੰਚਾ ਗਿਆ, ਕੇਸਰੀ ਨਿਸ਼ਾਨ ਚਲਾ ਗਿਆ। ਹੁਣ ਜਦੋਂ ਇੰਨੀ ਗੱਲ ਬੀਬੀ ਬਾਨੋ ਨੇ ਸੁਣੀ, ਉਹਦੀਆਂ ਵੀ ਤਰਾਹਾਂ ਨਿਕਲ ਗਈਆਂ। ਉਹ ਕਹਿੰਦੀ, ਗੁੱਲ ਖਾਂ ਛੱਡਿਆ। ਸਾਰੀ ਜ਼ਿੰਦਗੀ ਉਹ ਬੀਬੀ ਬਾਨੋ ਸਰਦਾਰ ਹਰੀ ਸਿੰਘ ਨਲੂਏ ਦੀ ਫੌਜ 'ਚ ਰਹੀ ਤੇ ਹਰੀ ਸਿੰਘ ਨਲੂਏ ਦੀ ਮਾਂ ਬਣ ਕੇ ਰਹੀ। ਆਹ ਕਿਰਦਾਰ ਹੈ ਸਾਡਾ, ਜਿਹਦੇ ਸਿੱਖ ਆ ਨਾ ਅਸੀਂ, ਉਹ ਆਹ ਕਿਰਦਾਰ ਘੜਦਾ ਹੈ। ਇੱਥੇ ਮਾਫ ਕਰਿਓ, ਮੈਂ ਸੱਚਾਈ ਕਹਿਣ ਲੱਗਿਆ। ਜਿਨ੍ਹਾਂ ਨੂੰ ਲੋਕ ਆਪਣੇ ਗੁਰੂ ਬਣਾਈ ਬੈਠੇ ਆ ਨਾ ਕੱਚਿਆਂ ਪਿੱਲਿਆਂ ਨੂੰ, ਤੇ ਉਹਨਾਂ ਦੇ ਕਿਰਦਾਰਾਂ ਬਾਰੇ ਥੋੜੀ ਸਰਚ ਕਰਿਓ, ਉਹ ਜੇਲ੍ਹਾਂ 'ਚ ਕਿਉਂ ਰੁਲਦੇ ਪਏ ਨੇ। ਇਹ ਗੱਲ ਨੋਟ ਕਰ ਲਿਓ। ਜਿਨ੍ਹਾਂ ਦੇ ਕਿਰਦਾਰ, ਜਿਨ੍ਹਾਂ ਦੇ ਪਿੱਛੇ ਅੱਜ ਦੇਹ ਧਾਰੀਆਂ ਦੇ ਪਖੰਡੀਆਂ ਦੇ ਅਸੀਂ ਤੁਰੇ ਫਿਰਦੇ ਆ ਨਾ, ਇੱਕ ਪਾਸੇ ਉਹਨਾਂ ਦਾ ਕਿਰਦਾਰ ਚੈੱਕ ਕਰ ਲਿਓ ਤੇ ਇੱਕ ਪਾਸੇ ਆਪਣੇ ਜਰਨੈਲਾਂ ਦਾ ਕਿਰਦਾਰ ਚੈੱਕ ਕਰ ਲਿਓ।